ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ Viagra ਟੈਬਲੇਟ ਬਾਰੇ। ਇਹ ਕੀ ਕੰਮ ਆਉਂਦੀ ਹੈ, ਕਿਵੇਂ ਇਸ ਦੀ ਵਰਤੋਂ ਕਰਨੀ ਹੈ, ਕੀ ਇਸ ਦੇ ਸਾਈਡ ਇਫੈਕਟ ਹੈ, ਇਸ ਦੀ ਵਰਤੋਂ ਕਰਨ ਵੇਲੇ ਕੀ ਸਾਵਧਾਨੀਆਂ ਰੱਖਣੀਆਂ, ਕਿੰਨੀ ਇਸ ਦੀ ਡੋਜ਼ ਲੈਣੀ ਹੈ, ਸਭ ਕੁਝ ਵੀਡੀਓ ਵਿੱਚ ਅੱਗੇ ਦੱਸਾਂਗੇ, ਤਾਂ ਵੀਡੀਓ ਨੂੰ ਪੂਰਾ ਲਾਸਟ ਤੱਕ ਦੇਖਿਓ। ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਉੱਪਰ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ comment ਕਰਕੇ ਦੱਸਣਾ ਕਿ ਅਗਲੀ ਵੀਡੀਓ ਤੁਹਾਨੂੰ ਕਿਸ ਮੈਡੀਸਿਨ ਉੱਪਰ ਚਾਹੀਦੀ ਹੈ। ਹੁਣ ਗੱਲ ਕਰਦੇ ਹਾਂ ਜੀ Viagra ਟੈਬਲੇਟ ਬਾਰੇ। ਇਹ ਇੱਕ ਐਲੋਪੈਥਿਕ ਮੈਡੀਸਿਨ ਹੈ ਜੀ, ਜੋ ਫਾਈਜ਼ਰ ਕੰਪਨੀ ਦੁਆਰਾ ਬਣਾਈ ਜਾਂਦੀ ਹੈ ਜੀ। ਇਹ ਪੱਚੀ ਐਮ ਜੀ, ਪੰਜਾਹ ਐਮ ਜੀ ਅਤੇ ਸੌ ਐਮ ਜੀ ਦੀ ਫਾਰਮ ਵਿੱਚ ਆਉਂਦੀ ਹੈ ਜੀ। ਉੱਨੀ ਸੌ ਅਠਾਨਵੇਂ ਵਿੱਚ ਇਹ ਟੈਬਲੇਟ ਬਣਾਈ ਗਈ ਸੀ ਜੀ। ਸਟਾਰਟਿੰਗ ਵਿੱਚ ਇਹ ਦਵਾਈ ਹਾਈਪਰਟੈਂਸ਼ਨ ਦੀ ਬਿਮਾਰੀ ਲਈ ਬਣਾਈ ਗਈ ਸੀ ਜੀ। ਜਦੋਂ ਇਸ ਦਾ ਟਰਾਇਲ ਕੀਤਾ ਗਿਆ ਤਾਂ ਪਤਾ ਲੱਗਿਆ ਕਿ ਇਸ ਨਾਲ ਲੋਕਾਂ ਦੀ ਇਰੈਕਟਾਈਲ ਡਿਸਫੰਕਸ਼ਨ ਦੀ ਸਮੱਸਿਆ ਵੀ ਹੱਲ ਹੋ ਗਈ। ਇਹ ਟੈਬਲੇਟ ਐਕਸੀਡੈਂਟਲੀ ਬਣੀ ਸੀ ਜੀ। ਉੱਨੀ ਸੌ ਅਠਾਨਵੇਂ ਤੋਂ ਪਹਿਲਾਂ ਇਰੈਕਟਾਈਲ ਡਿਸਫੰਕਸ਼ਨ ਲਈ ਕੋਈ ਵੀ ਮੈਡੀਸਿਨ ਮਾਰਕੀਟ ਵਿੱਚ ਨਹੀਂ ਸੀ। Viagra ਦੀ ਵਰਤੋਂ ਇਰੈਕਟਾਈਲ ਡਿਸਫੰਕਸ਼ਨ ਲਈ ਕੀਤੀ ਜਾਂਦੀ ਹੈ ਜੀ। ਹੁਣ ਗੱਲ ਕਰਦੇ ਹਾਂ ਕਿ ਇਹ ਟੈਬਲੇਟ ਕੰਮ ਕਿਵੇਂ ਕਰਦੀ ਹੈ। ਪੈਨਿਸ ਵਿੱਚ ਇਰੈਕਸ਼ਨ ਲਈ ਨਾਈਟ੍ਰਿਕ ਆਕਸਾਈਡ ਗੈਸ ਇੰਪੋਰਟੈਂਟ ਹੈ, ਜਿਸ ਨਾਲ ਪੈਨਿਸ ਦੀਆਂ ਨਸਾਂ ਵਿੱਚ ਬਲੱਡ ਫਲੋ ਵੱਧਦਾ ਹੈ। ਇਹ ਗੈਸ ਨਾਈਟ੍ਰਿਕ ਆਕਸਾਈਡ ਆਪਣਾ ਕੰਮ ਕਰਨ ਤੋਂ ਬਾਅਦ ਡਿਸਟਰੋਏ ਹੋ ਜਾਂਦੀ ਹੈ। ਜੇ ਇਹ ਗੈਸ ਡਿਸਟਰੋਏ ਨਹੀਂ ਹੋਵੇਗੀ ਤਾਂ ਪੈਨਿਸ ਵਿੱਚ ਲਗਾਤਾਰ ਇਰੈਕਸ਼ਨ ਮੇਨਟੇਨ ਰਹੇਗਾ। Viagra ਇਸ ਨਾਈਟ੍ਰਿਕ ਆਕਸਾਈਡ ਗੈਸ ਦੇ ਡਿਸਟਰਕਸ਼ਨ ਨੂੰ ਰੋਕਦੀ ਹੈ, ਜਿਸ ਕਾਰਨ ਇਹ ਨਾਈਟ੍ਰਿਕ ਆਕਸਾਈਡ ਗੈਸ ਜ਼ਿਆਦਾ ਟਾਈਮ ਤੱਕ ਤੁਹਾਡੇ ਪੈਨਿਸ ਵਿੱਚ ਰਹਿੰਦੀ ਹੈ ਅਤੇ ਤੁਹਾਡੇ ਪੈਨਿਸ ਦੀਆਂ ਨਸਾਂ ਵਿੱਚ ਬਲੱਡ ਫਲੋ ਜ਼ਿਆਦਾ ਰਹਿੰਦਾ ਹੈ ਅਤੇ ਇਰੈਕਸ਼ਨ ਮੇਨਟੇਨ ਰਹਿੰਦਾ ਹੈ। ਹੁਣ ਗੱਲ ਕਰਦੇ ਹਾਂ ਜੀ ਇਸ ਦੇ ਸਾਈਡ ਇਫੈਕਟ ਬਾਰੇ। ਪਹਿਲਾ ਇਸ ਦਾ ਸਾਈਡ ਇਫੈਕਟ ਹੈ ਜੀ ਸਰੀਰ ਦਾ ਠੰਡਾ ਹੋਣਾ ਜਾਂ ਸੁੰਨ ਹੋਣਾ, ਸਿਰ ਦਰਦ ਹੋਣਾ, ਕਈ ਵਾਰ ਇੱਕ ਦੋ ਦਿਨਾਂ ਤੱਕ ਨੀਂਦ ਘੱਟ ਆਉਣੀ, ਚਿਹਰਾ ਲਾਲ ਗਰਮ ਹੋ ਜਾਣਾ ਅਤੇ ਚਿਹਰੇ ਉੱਪਰ ਸੋਜਨ ਆਉਣਾ, ਥਾਇਰਾਇਡ ਵੱਧ ਸਕਦਾ ਹੈ, ਇਸ ਨਾਲ ਡਾਇਬਟੀਜ਼ ਦਾ ਲੈਵਲ ਵੱਧ ਸਕਦਾ ਹੈ, ਪੇਟ ਖਰਾਬ ਹੋ ਸਕਦਾ ਹੈ, ਲੂਜ ਮੋਸ਼ਨ ਹੋ ਸਕਦੇ ਹੈ, ਧੁੰਦਲਾ ਦਿਖਾਈ ਦੇਣ ਲੱਗ ਸਕਦਾ ਹੈ, ਪੂਰੇ ਸਰੀਰ ਵਿੱਚ ਦਰਦ ਹੋ ਸਕਦਾ ਹੈ, ਪੂਰੇ ਸਰੀਰ ਵਿੱਚ ਖੁਰਕ ਹੋ ਸਕਦੀ ਹੈ। ਇੱਕ ਇਸ ਦਾ ਬਹੁਤ ਰੇਅਰ ਅਤੇ ਸੀਰੀਅਸ ਸਾਈਡ ਇਫੈਕਟ ਹੈ, ਜੇਕਰ ਚਾਰ ਘੰਟੇ ਤੋਂ ਬਾਅਦ ਵੀ ਇਰੈਕਸ਼ਨ ਰਹਿੰਦਾ ਤਾਂ ਤੁਰੰਤ ਡਾਕਟਰ ਨੂੰ ਮਿਲੋ, ਕਿਉਂਕਿ ਇਹ ਮੈਡੀਕਲ ਐਮਰਜੈਂਸੀ ਵੀ ਹੋ ਸਕਦੀ ਹੈ। ਅੱਗੇ ਗੱਲ ਕਰਦੇ ਹਾਂ ਜੀ ਇਸ ਦੀ ਡੋਜ਼ ਕਿੰਨੀ ਲੈਣੀ ਹੈ। Viagra ਦੀ ਮੈਕਸਿਮਮ ਡੋਜ਼ ਇੱਕ ਦਿਨ ਵਿੱਚ ਸੌ ਐਮ ਜੀ ਹੈ ਜੀ। ਇਸ ਨੂੰ ਸੈਕਸ ਤੋਂ ਅੱਧੇ ਤੋਂ ਇੱਕ ਘੰਟਾ ਪਹਿਲਾਂ ਲੈ ਸਕਦੇ ਹੋ ਜੀ ਅਤੇ ਇਸ ਦਾ ਅਸਰ ਚਾਰ ਤੋਂ ਪੰਜ ਘੰਟੇ ਰਹਿੰਦਾ ਹੈ ਅਤੇ ਟੋਟਲ ਬਾਡੀ ਵਿੱਚੋਂ ਫਲੱਸ਼ ਆਊਟ ਹੋਣ ਵਿੱਚ ਇਸ ਨੂੰ ਵੀਹ ਤੋਂ ਚੌਵੀ ਘੰਟੇ ਦਾ ਸਮਾਂ ਲੱਗਦਾ ਹੈ ਜੀ। ਇਸ ਟੈਬਲੇਟ ਦੀ ਵਰਤੋਂ ਡਾਕਟਰ ਦੀ ਸਲਾਹ ਤੋਂ ਹੀ ਕਰੋ, ਆਪਣੇ ਸਵਾਦ ਲਈ ਇਸ ਦੀ ਵਰਤੋਂ ਨਾ ਕਰੋ, ਨਹੀਂ ਤਾਂ ਫਿਰ ਪਛਤਾਉਣਾ ਪੈ ਸਕਦਾ ਹੈ। ਸਾਲ ਛੇ ਮਹੀਨੇ ਵਿੱਚ ਇੱਕ ਵਾਰ ਕਰਦੇ ਹੋ ਤਾਂ ਕੋਈ ਪ੍ਰੋਬਲਮ ਨਹੀਂ, ਪਰ ਡੇਲੀ ਇਸ ਦੀ ਵਰਤੋਂ ਨਾ ਕਰੋ। ਕਈ ਲੋਕ ਸੋਚਦੇ ਹਨ ਕਿ Viagra ਲੈਣ ਨਾਲ ਉਹਨਾਂ ਦਾ ਸੈਕਸ ਕਰਨ ਦਾ ਮਨ ਕਰਨ ਲੱਗੇਗਾ, ਪਰ ਇਹ ਬਿਲਕੁਲ ਗਲਤ ਹੈ। Viagra ਨਾਲ ਕਦੇ ਵੀ ਸੈਕਸ ਦੀ ਇੱਛਾ ਨਹੀਂ ਵਧੇਗੀ। ਜੇਕਰ ਤੁਹਾਡਾ ਲਿਬੀਡੋ ਵਧੀਆ ਵਰਕ ਕਰ ਰਿਹਾ ਹੈ, ਤੁਹਾਡਾ ਸੈਕਸ ਦਾ ਮਨ ਕਰਦਾ ਹੈ ਪਰ ਇਰੈਕਸ਼ਨ ਦੀ ਪ੍ਰੋਬਲਮ ਹੈ, ਤਾਂ ਉੱਥੇ ਇਹ ਟੈਬਲੇਟ ਵਰਕ ਕਰੇਗੀ। ਹੁਣ ਗੱਲ ਕਰਦੇ ਹਾਂ ਜੀ ਇਸ ਟੈਬਲੇਟ ਦੀ ਵਰਤੋਂ ਕਰਨ ਵੇਲੇ ਕੀ ਸਾਵਧਾਨੀਆਂ ਰੱਖਣੀਆਂ।
ਹਾਰਟ ਦੇ ਪੇਸ਼ੈਂਟ ਇਸ ਦੀ ਵਰਤੋਂ ਨਾ ਕਰਨ। ਡਾਇਬਟੀਜ਼ ਦੇ ਪੇਸ਼ੈਂਟ ਇਸ ਦੀ ਵਰਤੋਂ ਨਾ ਕਰਨ। ਮਾਈਗ੍ਰੇਨ ਦੀ ਪ੍ਰੋਬਲਮ ਹੈ, ਹਾਈਪਰਟੈਂਸ਼ਨ ਹੈ, ਤਾਂ ਉਹ ਇਸ ਦੀ ਵਰਤੋਂ ਨਾ ਕਰਨ। ਅਗਰ ਕਿਸੇ ਬੰਦੇ ਨੂੰ ਘੱਟ ਸੁਣਦਾ ਹੈ, ਵਿਜ਼ਨ ਰਿਲੇਟਡ ਕੋਈ ਪ੍ਰੋਬਲਮ ਹੈ, ਤਾਂ ਉਹ ਇਸ ਦੀ ਵਰਤੋਂ ਨਾ ਕਰਨ। ਜਿਸ ਨੂੰ ਲੀਵਰ ਦੀ ਕੋਈ ਪ੍ਰੋਬਲਮ ਹੈ, ਬੀ ਪੀ ਲੋ ਹੈ ਜਾਂ ਕਿਡਨੀ ਦੀ ਕੋਈ ਪ੍ਰੋਬਲਮ ਹੈ, ਤਾਂ ਉਹ ਇਸ ਦੀ ਵਰਤੋਂ ਨਾ ਕਰਨ। ਪੈਨਿਸ ਬੈਂਡ ਹੈ ਤਾਂ ਉਹ ਵੀ ਇਸ ਦੀ ਵਰਤੋਂ ਨਾ ਕਰਨ। ਅਲਕੋਹਲ ਦੀ ਵਰਤੋਂ ਇਸ ਨਾਲ ਨਾ ਕਰੋ। ਇਹ ਵੀਡੀਓ ਸਿਰਫ ਜਾਣਕਾਰੀ ਲਈ ਹੈ ਜੀ। ਕਿਸੇ ਵੀ ਮੈਡੀਸਿਨ ਦੀ ਵਰਤੋਂ ਆਪਣੇ ਡਾਕਟਰ ਦੀ ਸਲਾਹ ਤੋਂ ਬਿਨਾਂ ਨਾ ਕਰੋ।